ਬੱਚਿਓ, ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂ। ਉਹ ਕਹਾਣੀ ਦਾ ਨਾਮ ਸੀ ਪਿੱਪਲ ਤੇ ਚਿੜੀ। ਜਿਹੜੀ ਚਿੜੀ ਸੀ, ਉਹ ਦਾਣਾ ਲੈ ਕੇ ਪਿੱਪਲ ਤੇ ਬੈਠੀ ਸੀ ਤੇ ਉਹਦਾ ਦਾਣਾ ਪਿੱਪਲ 'ਚ ਡਿੱਗ ਗਿਆ। ਤੇ ਫਿਰ ਉਹ ਪਿੱਪਲ ਨੂੰ ਕਹਿੰਦੀ, "ਪਿੱਪਲਾ, ਪਿੱਪਲਾ, ਮੈਨੂੰ ਦਾਣਾ ਦੇ ਦੇ।" ਉਹ ਕਹਿੰਦਾ ਕਿ ਮੈਂ ਨਹੀਂ ਦੇਣਾ। ਫਿਰ ਉਹ ਅੱਗ ਕੋਲ ਜਾਂਦੀ, ਅੱਗ ਨੂੰ ਕਹਿੰਦੀ, "ਅੱਗ, ਅੱਗ, ਤੂੰ ਪਿੱਪਲ ਨੂੰ ਸਾੜ ਦੇ।" ਉਹ ਕਹਿੰਦੀ ਕਿ ਮੈਂ ਕਿਉਂ ਸਾੜਾਂ? ਫਿਰ ਚਿੜੀ ਇੱਕ ਗਾਣਾ ਬੋਲਦੀ ਬੋਲਦੀ ਕਿਤੇ ਜਾਂਦੀ ਆ, ਕਹਿੰਦੀ ਕਿ ਪਿੱਪਲ ਦਾਣਾ ਦੇਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਉਹ ਪਾਣੀ ਕੋਲ ਜਾਂਦੀ, ਪਾਣੀ ਨੂੰ ਕਹਿੰਦੀ, "ਪਾਣੀ, ਪਾਣੀ, ਤੂੰ ਅੱਗ ਨੂੰ ਬੁਝਾ ਦੇ।" ਉਹ ਕਹਿੰਦਾ, "ਮੈਂ ਨਹੀਂ ਬੁਝਾਉਣਾ।" ਫਿਰ ਉਹ ਗਾਣਾ ਬੋਲਦੀ ਬੋਲਦੀ ਕੁਝ ਸੋਚਦੀ ਆ ਕਿ ਪਿੱਪਲ ਦਾਣਾ ਦੇਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਾਣੀ ਅੱਗ ਨੂੰ ਬੁਝਾਏ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਉਹ ਹਾਥੀ ਕੋਲ ਜਾਂਦੀ, ਹਾਥੀ ਨੂੰ ਕਹਿੰਦੀ, "ਹਾਥੀ, ਹਾਥੀ, ਤੂੰ ਸਾਰਾ ਪਾਣੀ ਪੀ ਜਾ।" ਫਿਰ ਉਹ ਕਹਿੰਦਾ, "ਮੈਂ ਨਹੀਂ ਪੀਣਾ।" ਤੇ ਜਿਹੜਾ ਉਹ ਚਿੜੀ ਵਿਚਾਰੀ ਗਾਣਾ ਬੋਲਦੀ ਬੋਲਦੀ ਜਾਂਦੀ ਆ ਕਿ ਪਿੱਪਲ ਦਾਣਾ ਦੇਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਾਣੀ ਅੱਗ ਨੂੰ ਬੁਝਾਏ ਨਾ, ਹਾਥੀ, ਹਾਥੀ ਪਾਣੀ ਪੀਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਉਹ ਰੱਸੇ ਕੋਲ ਜਾਂਦੀ, ਰੱਸੇ ਨੂੰ ਕਹਿੰਦੀ, "ਰੱਸੇ, ਰੱਸੇ, ਤੂੰ ਹਾਥੀ ਨੂੰ ਬੰਨ੍ਹ ਲਾ।" ਫਿਰ ਉਹ ਨਾ, ਫਿਰ ਰੱਸਾ ਕਹਿੰਦਾ ਕਿ ਮੈਂ ਕਿਉਂ ਬੰਨ੍ਹਾਂ, ਉਹਨੇ ਮੇਰਾ ਕੀ ਵਿਗਾੜਿਆ? ਫਿਰ ਉਹ ਗਾਣਾ ਬੋਲਦੀ, ਪਿੱਪਲ ਦਾਣਾ ਦੇਵੇ ਨਾ, ਪਿੱਪਲ ਅੱਗ ਨੂੰ ਬੁਝਾਏ ਨਾ, ਪਾਣੀ ਅੱਗ ਨੂੰ ਬੁਝਾਏ ਨਾ, ਹਾਥੀ ਪਾਣੀ ਪੀਵੇ ਨਾ, ਰੱਸਾ ਹਾਥੀ ਬੰਨ੍ਹੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਉਹ ਚੂਹੇ ਕੋਲ ਜਾਂਦੀ, ਚੂਹੇ ਨੂੰ ਕਹਿੰਦੀ, "ਚੂਹੇ, ਚੂਹੇ, ਤੂੰ ਰੱਸੇ ਨੂੰ ਕੱਟ ਦੇ।" ਉਹ ਕਹਿੰਦਾ ਕਿ ਮੈਂ ਕਿਉਂ ਕੱਟਾਂ, ਉਹਨੇ ਮੇਰਾ ਉਹ ਕੀ ਵਿਗਾੜਿਆ? ਫਿਰ ਉਹ ਗਾਣਾ ਬੋਲਦੀ ਬੋਲਦੀ ਜਾਂਦੀ, ਪਿੱਪਲ ਦਾਣਾ ਦੇਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਾਣੀ ਅੱਗ ਨੂੰ ਬੁਝਾਏ ਨਾ, ਹਾਥੀ ਪਾਣੀ ਪੀਵੇ ਨਾ, ਅੱਗ
ਰੱਸਾ।
ਰੱਸਾ ਹਾਥੀ ਬੰਨੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਉਹ ਦਾਦੀ ਨੂੰ ਫੋਨ ਲਾਉਂਦੀ, ਦਾਦੀ ਨੂੰ ਕਹਿੰਦੀ, "ਦਾਦੀ, ਦਾਦੀ, ਤੂੰ ਮੈਨੂੰ ਕੋਈ ਜਾਨਵਰ ਭੇਜ ਦੇ।" ਫਿਰ ਬਿੱਲੀ, ਉਹਨਾਂ ਘਰ ਬਿੱਲੀ ਰਹਿੰਦੀ ਹੁੰਦੀ ਹੈ ਤੇ ਉਹ ਬੜੀ ਭੁੱਖੀ ਹੁੰਦੀ ਹੈ ਤੇ ਉਹ ਚਿੜੀ ਬਿੱਲੀ ਨੂੰ ਲੈ ਜਾਂਦੀ ਆ। ਬਿੱਲੀ ਨੂੰ ਕਹਿੰਦੀ, "ਬਿੱਲੀਏ, ਬਿੱਲੀਏ, ਤੂੰ ਚੂਹੇ ਨੂੰ ਖਾ ਜਾ।" ਫਿਰ ਉਹ ਛੇਤੀ ਛੇਤੀ ਬਿੱਲੀ ਜਦੋਂ ਖਾਣ ਲੱਗੀ ਹੁੰਦੀ ਆ ਤੇ ਫਿਰ ਛੇਤੀ ਛੇਤੀ ਚੂਹਾ ਰੱਸੇ ਨੂੰ ਕੱਟ ਦਿੰਦਾ ਹੁੰਦਾ ਤੇ ਫਿਰ ਛੇਤੀ ਛੇਤੀ ਰੱਸਾ ਹਾਥੀ ਨੂੰ ਬੰਨ੍ਹ ਲੈਂਦਾ ਹੁੰਦਾ। ਛੇਤੀ ਛੇਤੀ ਫਿਰ ਹਾਥੀ ਪਾਣੀ ਪੀ ਜਾਂਦਾ। ਫਿਰ ਛੇਤੀ ਛੇਤੀ ਪਾਣੀ ਅੱਗ ਨੂੰ ਬੁਝਾ ਲੈਂਦਾ। ਫਿਰ ਛੇਤੀ ਛੇਤੀ ਅੱਗ ਪਿੱਪਲ ਨੂੰ ਸਾੜ ਦਿੰਦੀ ਤੇ ਚਿੜੀ ਨੂੰ ਦਾਣਾ ਮਿਲ ਗਿਆ। ਬਾਏ ਬਾਏ ਬੱਚਿਓ।
ਸ਼ਾਬਾਸ਼। <laughs>